ਕੱਲ ਤਹਿਸੀਲ ਕੰਪਲੈਕਸ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਧਰਨਾਕਾਰੀਆਂ ਵੱਲੋਂ ਧਰਨਾ ਲਗਾਇਆ ਗਿਆ। ਇਸ ਮੌਕੇ ਜਥੇਬੰਦੀਆਂ ਦੇ ਆਗੂਆਂ ਵੱਲੋਂ ਟਰੱਕ ਯੂਨੀਅਨ ਫਿਲੌਰ ਦਾ ਸਮਰਥਨ ਦੇਣ ਦੀ ਅਨਾਊਸਮੈਂਟ ਕੀਤੀ ਗਈ। ਟਰੱਕ ਯੂਨੀਅਨ ਫਿਲੌਰ ਦੇ ਪ੍ਰਧਾਨ ਰਣਜੀਤ ਸਿੰਘ ਸਿੱਧੂ ਨੇ ਕਿਹਾ, ਸਾਡੇ ਧਰਨਕਾਰੀਆਂ ਨੂੰ ਕੋਈ ਸਾਡਾ ਸਮਰਥਨ ਨਹੀਂ ਸੀ, ਜੋ ਵੱਲੋਂ ਟਰੱਕ ਯੂਨੀਅਨ ਫਿਲੌਰ ਦਾ ਸਮਰਥਨ ਦੇਣ ਦੀ ਅਨਾਊਸਮੈਂਟ ਕੀਤੀ ਗਈ ਉਹ ਬਿਨਾਂ ਟਰੱਕ ਯੂਨੀਅਨ ਦੀ ਸਹਿਮਤੀ ਤੋਂ ਕੀਤੀ ਗਈ ਹੈ ਤੇ ਐਸਡੀਐਮ ਫਿਲੌਰ, ਤਹਿਸੀਲਦਾਰ ਤੇ ਹੋਰ ਪ੍ਰਸ਼ਾਸਨ ਅਧਿਕਾਰੀ ਆਪਣੀ ਤਨਦੇਹੀ ਦੇ ਨਾਲ ਡਿਊਟੀ ਨਿਭਾ ਰਹੇ ਹਨ ਤੇ ਆਪਣਾ ਡਿਊਟੀ ਨਾਲ ਈਮਾਨਦਾਰੀ ਨਾਲ ਕਰ ਰਹੇ ਹਨ। ਜ਼ਿਲ੍ਹਾ ਜਲੰਧਰ ਦਿਹਾਤੀ ਦੇ ਐਸਐਸਪੀ ਹਰਕਮਲਪ੍ਰੀਤ ਸਿੰਘ ਖੱਖ ਦੇ ਨਿਰਦੇਸ਼ਾਂ ਤੇ ਡੀਐਸਪੀ ਫਿਲੌਰ, ਐਸਐਚਓ ਸੰਜੀਵ ਕਪੂਰ ਦੀ ਟੀਮ ਵੱਲੋਂ ਵਿਸ਼ੇਸ਼ ਨਾਕਾਬੰਦੀ ਵਾਹਨਾਂ ਦੀ ਚੈਕਿੰਗ ਕਰਦੇ ਹਨ। ਇਲਾਕੇ 'ਚ ਲੁੱਟ ਖੋਹਾ ਦੀ ਵਾਰਦਾਤਾਂ ਤੇ ਭੈੜੇ ਅਨਸਰਾਂ ਨੂੰ ਸਖਤੀ ਨਾਲ ਨੱਥ ਪਾਉਂਦੇ ਹਨ ਤੇ ਬਣਦੀ ਕਾਨੂੰਨੀ ਕਾਰਵਾਈ ਕਰਦੇ ਹਨ। ਰਿਪੋਰਟ ਅਜੇ ਸਿੰਘ ਨਾਗੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੀਤ ਸਿੰਘ ਸਿੱਧੂ, ਪ੍ਰਧਾਨ ਟਰੱਕ ਯੂਨੀਅਨ ਫਿਲੌਰ। ਪਿਛਲੇ ਦਿਨੇ ਹੀ ਕੁਝ ਵੀਰਾਂ ਨੇ ਧਰਨਾ ਲਗਾਇਆ ਸੀ ਫਿਲੌਰ ਵਿਖੇ। ਉੱਥੇ ਟਰੱਕ ਯੂਨੀਅਨ ਫਿਲੌਰ ਦਾ ਵੀ ਨਾਂ ਲਿਆ ਗਿਆ ਤੇ ਜਦ ਕਿ ਫਿਲੌਰ ਟਰੱਕ ਯੂਨੀਅਨ ਦਾ ਕੋਈ ਕਿਸੇ ਨਾਲ ਕੋਈ ਰੰਜਿਸ਼ਬਾਜੀ ਨਹੀਂ, ਕੋਈ ਕਿਸੇ ਨਾਲ ਲੈਣ ਦੇਣ ਨਹੀਂ ਗਾ। ਸਾਡੇ ਇਲਾਕੇ 'ਚ ਐਸਡੀਐਮ ਫਿਲੌਰ, ਡੀਐਸਪੀ ਫਿਲੌਰ ਔਰ ਤਹਿਸੀਲਦਾਰ, ਐਸਐਚਓ ਸਾਹਿਬ ਸਾਰਿਆਂ ਦਾ ਬਹੁਤ ਵਧੀਆ ਕੰਮ ਕਰਨ ਦਾ ਤਰੀਕਾ ਆ ਔਰ ਕੋਈ ਕਰਪਸ਼ਨ ਵਗੈਰਾ ਸਾਡੇ ਧਿਆਨ 'ਚ ਕੋਈ ਨਹੀਂ ਗੀ। ਇਸ ਕਰਕੇ ਇਲਾਕੇ 'ਚ ਸ਼ਾਂਤਮਈ ਜੋ ਚੱਲ ਰਿਹਾ ਸਾਰਾ ਉੱਦਾਂ ਚੱਲਣਾ ਚਾਹੀਦਾ। ਅਸੀਂ ਟਰੱਕ ਯੂਨੀਅਨ ਵੱਲੋਂ ਪ੍ਰਸ਼ਾਸਨ ਦਾ ਅਤੇ ਇਲਾਕੇ ਦਾ ਧੰਨਵਾਦ ਕਰਦੇ ਹਾਂ। ਸਾਡਾ ਕਿਸੇ ਧਰਨੇ ਨਾਲ ਕੋਈ ਸੰਬੰਧ ਨਹੀਂ।